ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਿਸਾਨ ਦੋਸਤਾਂ ਨੂੰ, ਕੀ ਹਾਲ ਚਾਲ ਆ? ਠੀਕ ਠਾਕ ਆ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬੂਈਆਂ ਵਾਲਾ, ਜ਼ਿਲ੍ਹਾ ਇਸ ਪਿੰਡ ਨੂੰ ਫਿਰੋਜ਼ਪੁਰ ਹੈ ਤੇ ਨੇੜੇ ਸ਼ਹਿਰ ਹੈ ਜਿਹੜਾ ਦੋਸਤੋ ਤਲਵੰਡੀ ਭਾਈ ਹੈ। ਜਿਹੜੇ ਘਰ 'ਚ ਦੋਸਤੋ ਅੱਜ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ, ਪਸ਼ੂ ਬਾਈ ਕੋਲੇ ਕਿਤੇ ਕਿਤਾ ਹੀ ਆਉਂਦਾ ਤੇ ਆਉਂਦਾ ਜਦੋਂ ਦੋਸਤੋ ਟੌਪ ਦਾ ਹੀ ਆਉਂਦਾ। ਅੱਜ ਤੁਹਾਨੂੰ ਦੋਸਤੋ ਦੋ ਨਗ ਦਿਖਾ ਦੇਣੇ ਆ, ਦੋਵੇਂ ਨੀਲੀ ਰਾਵੀ ਨਸਲ ਦੇ ਆ ਤੇ ਜਿਨ੍ਹਾਂ ਦੇ ਵਿੱਚ ਇੱਕ ਤਾਂ ਜਿਹੜੀ ਦੋਸਤੋ ਝੋਟੀ ਹੈ ਘੋਨੀ ਹੈ ਸਿੰਗਾਂ ਤੋਂ, ਤੇ ਇੱਕ ਜਿਹੜਾ ਦੋਸਤੋ ਬਹੁਤ ਚੰਗੀ ਬਲੱਡ ਲਾਈਨ ਦਾ ਟੌਪ ਦਾ ਜਿਹੜਾ ਦੋਸਤੋ ਕੱਟਾ, ਡਾਇਰੈਕਟ ਕ੍ਰੋਸਿੰਗ ਦਾ, ਬਹੁਤ ਚੰਗੇ ਝੋਟੇ ਦਾ। ਠੀਕ ਹੈ, ਕਿ ਬਾਈ ਤੋਂ ਪੁੱਛ ਲਾਂਗੇ ਕਿਹੜੇ ਝੋਟੇ ਦਾ ਇਹ। ਠੀਕ ਹੈ ਜੀ, ਤੇ ਬਾਕੀ ਇਹਨਾਂ ਦੀ ਜਿਹੜੀ ਦੋਸਤੋ ਗੱਲਬਾਤ ਹੈ ਉਹ ਆਜੋ ਬਾਈ ਨਾਲ ਹੀ ਕਰੀਏ ਸਾਰੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ ਨਾਮ ਦੱਸਿਓ ਬਾਈ।
ਨਾਮ ਵੀਰੇ ਲਾਡੀ ਆ।
ਤੇ ਪਿੰਡ ਆਪਣਾ ਬੂਈਆਂ ਨੇ।
ਪਿੰਡ ਬੂਈਆਂ ਵਾਲਾ ਜੀ, ਜ਼ਿਲ੍ਹਾ ਫਿਰੋਜ਼ਪੁਰ ਹੈ।
ਠੀਕ ਹੈ, ਤੇ ਨਗ ਫਿਰ ਕਾਫੀ ਟਾਈਮ ਤੋਂ ਲੈ ਕੇ ਆਉਣਾ ਹਨਾ?
ਹਾਂਜੀ, ਘੱਟ ਹੀ ਲਈਦੇ ਬਾਈ, ਜਦੋਂ ਕੋਈ ਚੰਗਾ ਲੱਗੇ ਤਾਂ ਉਦੋਂ ਹੀ ਲੈ ਲਈਦਾ ਵਾ।
ਠੀਕ ਹੈ, ਤੇ ਵੈਸੇ ਆਉਂਦੇ ਜਾਂਦੇ ਹੀ ਰਹਿੰਦੇ ਹਨਾ ਪਸ਼ੂ ਤਾਂ?
ਹਾਂਜੀ। ਹਾਂਜੀ, ਉਵੇਂ ਵੈਗ ਜਾਂਦੇ, ਸੇਲ ਹੋ ਜਾਂਦੇ ਬਾਈ, ਉਵੇਂ ਚੰਗੇ ਲਈਦੇ ਆ।
ਠੀਕ ਹੈ, ਤੇ ਕੀ ਡਿਟੇਲ ਹੋਊਗੀ ਘੋਨੀ ਝੋਟੀ ਦੀ ਜਿਹੜੀ?
ਹਾਂਜੀ। ਘੋਨੀ ਵੀਰੇ ਆਪ ਸਰਕਾਰੀ ਸੀਮਨ ਦੀ ਆ ਤੇ ਮਾਂ ਦਾ ਦੁੱਧ ਚੰਗਾ ਦੱਸਿਆ ਤੇ ਮੂੰਹੋਂ ਖੀਰੀ ਸੀ, ਕੱਲ ਹੀ ਦੰਦ ਸਿੱਟਿਆ ਹਜੇ ਨੇ।
ਅੱਛਾ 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 ਠੀਕ ਹੈ, ਗੱਬਣ ਤਾਂ ਨਹੀਂ ਹਜੇ ਕਰਾਈ ਹੋਈ?
ਹਾਂਜੀ। ਨੇ ਇਹਨੇ ਕੀਤੀ ਸੀ, ਹੀਟ ਚ ਤਾਂ ਆਈ ਸੀਗੀ ਕੱਲ ਪਰਸੋਂ, ਤੇ ਵੈਸੇ ਟਾਈਮ ਨਹੀਂ ਲੱਗਾ ਟੀਕਾ ਰਖਵਾਉਣ ਦਾ।
ਅੱਛਾ ਠੀਕ ਹੈ, ਬਾਕੀ ਦੋਸਤੋ ਗੱਬਣ ਹੋਣ ਦੇ ਬਿਲਕੁਲ ਵੱਤਰ ਚ ਹੈ।
ਹਾਂਜੀ।
ਠੀਕ ਹੈ, ਦੰਦ ਸੈੱਟ ਗਈ?
ਦੰਦ ਸੱਟ ਗਈ, ਪਰਸੋਂ ਹੀ ਸੱਟੇ ਹਜੇ।
ਠੀਕ ਹੈ ਠੀਕ ਹੈ, ਦੋ ਵਾਲੇ ਦੋਸਤੋ ਦੰਦ ਸੈੱਟ ਗਏ।
ਹਾਂਜੀ, ਇੱਕ ਕੱਲ ਸੱਟਿਆ, ਇੱਕ ਪਰਸੋਂ ਸੱਟੇ।
ਠੀਕ ਹੈ, ਖੋਲੀ ਮਾੜੀ ਜੀ ਨੂੰ।
ਹਾਂਜੀ।
ਦੋਸਤੋ ਦੋ ਵਾਲੇ ਦੰਦ ਸੈੱਟ ਗਈ ਹੈ। ਠੀਕ ਹੈ ਜੀ, ਗੱਬਣ ਹੋਣ ਦੇ ਬਿਲਕੁਲ ਵੱਤਰ ਚ ਹੈ। ਜਿਹੜੀ ਦੋਸਤੋ ਨੀਲੀ ਰਾਵੀ ਨਸਲ ਦੀ ਮਾਰਕਿੰਗ ਹੈ ਉਹ ਬਿਲਕੁਲ ਜਾਇਜ਼ ਜੀ ਹੈ। ਠੀਕ ਹੈ ਜੀ, ਸਿੰਗਾਂ ਤੋਂ ਘੋਨੀ ਹੈ ਇਹ। ਠੀਕ ਹੈ, ਅੱਖਾਂ ਜਿਹੜੀਆਂ ਦੋਸਤੋ ਦੋਵੇਂ ਨੀਲੀਆਂ। ਠੀਕ ਹੈ ਜੀ, ਤੇ ਬਾਕੀ ਦੋਸਤੋ ਸੰਭੀ ਵੀ ਚੰਗੀ ਹੈ, ਥਣਾਂ ਦੀ ਬਹੁਤ ਸੋਹਣੀ ਹੈ, ਥਣ ਮੈਂ ਦਿਖਾ ਦੂੰਗਾ ਨੇੜਿਓਂ ਕਰਕੇ। ਠੀਕ ਹੈ ਜੀ, ਬਾਕੀ ਤੋਰਾ ਤੂਰਾ ਚੰਗਾ ਤੇ ਕੱਦ ਕਾਠ ਵੀ ਠੀਕ ਹੈ, ਬਾਕੀ ਗੱਬਣ ਹੋਣ ਦੇ ਬਿਲਕੁਲ ਵੱਤਰ ਚ ਹੈ। ਠੀਕ ਹੈ ਜੀ, ਲੈ ਚੱਲ ਲੈ ਚੱਲ।
ਆ ਗਿਆ।
ਬਾਕੀ ਜਿਹੜਾ ਦੋਸਤੋ ਕੱਦ ਕਾਠ ਵੀ ਹੈ ਉਹ ਵੀ ਬਹੁਤ ਸੋਹਣਾ ਹੈ। ਠੀਕ ਹੈ, ਥਣ ਮੈਂ ਦਿਖਾ ਦੂੰਗਾ, ਥਣ ਤੁਹਾਨੂੰ ਦੋਸਤੋ ਇੰਜ ਲੱਗੂਗਾ ਜਿਵੇਂ ਦੋਸਤੋ ਗੱਬਣ ਹੁੰਦੀ ਹੈ। ਠੀਕ ਹੈ, ਹੁਣ ਤੋਂ ਹੀ ਬਹੁਤ ਸੋਹਣੀ ਹੈ ਥਣਾਂ ਦੀ, ਥਣਾਂ ਦੇ ਵਿੱਚ ਗੈਪ ਬਹੁਤ ਹੈ ਤੇ ਥਣਾਂ ਦੀ ਜਿਹੜੀ ਝੋਲੀ ਹੈ ਜਿਹੜੀ ਉਹ ਵੀ ਬਹੁਤ ਸੋਹਣੀ। ਠੀਕ ਹੈ ਜੀ, ਜਦੋਂ ਦੋਸਤੋ ਕਰਮ ਵਾਲੀ ਤਿਆਰ ਹੋਊ ਬਹੁਤ ਸੋਹਣਾ ਦੁੱਧ ਕੱਢੂਗੀ। ਠੀਕ ਹੈ, ਤੇ ਕੀ ਰੇਟ ਹੈ ਬਈ?
ਰੇਟ ਵੀਰੇ ਫੋਨ ਤੇ ਹੋ ਜਾਊਗਾ, ਜਾਇਜ਼ ਹੀ ਹੋਊਗਾ ਵੈਸੇ।
ਅੱਛਾ ਫੋਨ, ਠੀਕ ਹੈ, ਫੋਨ ਤੇ ਦੱਸਣਾ ਰੇਟ।
ਹਾਂਜੀ।
ਠੀਕ ਹੈ, ਤਾਂ ਦੋਸਤੋ ਜਿਹਨੂੰ ਪਸੰਦ ਆਊਗੀ ਬਾਈ ਨਾਲ ਗੱਲਬਾਤ ਕਰਕੇ ਖਰੀਦ ਸਕਦੇ ਹੋ। ਤੇ ਕੱਟੇ ਬਾਰੇ ਕੀ ਸਲਾਹ ਫਿਰ ਹੁਣ ਬਣਾਈ ਹੈ?
ਕੱਟਾ ਵੀਰੇ ਹਲੇ ਤਾਂ ਕੋਈ ਵੈਸੇ ਸਲਾਹ ਵੇਚਣ ਦੀ ਹੈ ਨੀ ਗੀ, ਵੀ ਇਰਾਦਾ ਵਾ ਮੇਲਿਆਂ ਤੋਂ ਬਾਅਦ ਹੀ ਵੇਖ ਲਾਂਗੇ ਵੀ, ਕਿਉਂਕਿ ਖੀਰਾ ਹੀ ਆ ਹਲੇ ਤੇ ਦੰਦ ਵੀ ਨਹੀਂ ਸੱਟਦਾ ਹਜੇ।
ਠੀਕ ਹੈ ਅੱਛਾ। ਹੂੰ ਹੂੰ ਹੂੰ। ਠੀਕ ਹੈ।
ਅਜੂਬੇ ਦੇ ਡਾਇਰੈਕਟ ਕ੍ਰਾਸ ਦਾ ਵੀਰੇ।
ਅੱਛਾ, ਅਜੂਬੇ ਝੋਟੇ ਦਾ।
ਹਾਂਜੀ।
ਠੀਕ ਹੈ, ਤੁਹਾਨੂੰ ਪਤਾ ਹੀ ਹੈ ਦੋਸਤੋ, ਨਾਮੀ ਝੋਟਾ। ਠੀਕ ਹੈ, ਤੇ ਬਾਕੀ ਸੋਹਣਾ ਕੱਟਾ, ਕੋਈ ਵਿਚਾਰ ਤਾਂ ਹੈ ਨਹੀਂ ਬਾਈ ਦਾ। ਫੇਰ ਵੀ ਜੇ ਕੋਈ ਲੈ ਖਰੀਦਣਾ ਚਾਹੁੰਦਾ ਹੋਵੇ ਤਾਂ ਬਾਈ ਫੋਨ ਲਾ ਸਕਦਾ ਤੁਹਾਨੂੰ।
ਹਾਂਜੀ, ਬਾਕੀ ਕੋਈ ਗੱਲ ਨਹੀਂ, ਜਿਹਦਾ ਕੋਈ ਚੰਗਾ ਮੁੱਲ ਭਰੂਗਾ ਤਾਂ ਵੇਖ ਵੀ ਲਵਾਂਗੇ, ਤੇ ਬਾਕੀ ਉਵੇਂ ਦਾ ਮੇਲੇ ਨੂੰ ਹੀ ਸੋਚ।
ਠੀਕ ਹੈ। ਠੀਕ ਹੈ, ਮੇਲੇ ਵਾਸਤੇ ਤਿਆਰ ਹੋ ਜਾਂਦਾ ਹੈ। ਠੀਕ ਹੈ, ਖੋਲੀਏ ਮਾੜਾ ਜਿਹਾ ਇਹਨੂੰ ਵੀ।
ਹਾਂਜੀ। ਹਾਂਜੀ।
ਖੋਲ ਕੇ ਦੋਸਤੋ ਦੇਖ ਲੈਂਦੇ ਆ। ਬਾਕੀ ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਵੈਸੇ ਕੋਈ ਮਨ ਨਹੀਂਗਾ ਬਾਈ ਦਾ ਵੇਚਣ ਦਾ। ਠੀਕ ਹੈ ਜੀ, ਬਾਕੀ ਤੁਸੀਂ ਗੱਲਬਾਤ ਬਾਈ ਨਾਲ ਕਰ ਸਕਦੇ ਹੋ। ਕਿੰਨੀ ਕੁ ਉਮਰ ਦਾ ਹੋਊਗਾ ਇਹ?
ਇਹ ਵੀਰੇ ਡੇਢ ਸਾਲ ਦਾ।
ਡੇਢ ਸਾਲ ਦਾ। ਠੀਕ ਹੈ ਦੋਸਤੋ, ਡੇਢ ਸਾਲ ਉਮਰ ਹੈ। ਠੀਕ ਹੈ ਜੀ, ਤੇ ਆਪ ਹੀ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਵੀ ਕਿੰਨਾ ਸੋਹਣਾ ਸੰਭਿਆ। ਬਾਕੀ ਟੈਸਟੀਕਲ ਵਗੈਰਾ ਤੇ ਮਾਰਕਿੰਗ ਵੀ ਬਿਲਕੁਲ ਜਾਇਜ਼ ਹੀ ਹੈ ਚਾਰੇ ਪੈਰਾਂ ਤੇ। ਠੀਕ ਹੈ ਜੀ, ਤੇ ਬੱਗੀ ਮੋਛ ਹੈ। ਟੈਸਟੀਕਲ ਵਗੈਰਾ ਦੋਸਤੋ ਚੈੱਕ ਕਰ ਸਕਦੇ ਹੋ। ਡੇਢ ਸਾਲ ਦੀ ਉਮਰ ਦੇ ਹਿਸਾਬ ਨਾਲ ਦੋਸਤੋ ਬਹੁਤ ਸੋਹਣਾ ਫੱਬਿਆ ਹੋਇਆ। ਠੀਕ ਹੈ, ਸੰਭਿਆ ਚੰਗਾ। ਤੇ
ਰਿਕਾਰਡ ਬਈ ਮਾਂ ਦਾ ਵੀ ਬਹੁਤ ਚੰਗਾ ਇਹਦੀ ਦਾ, ਸਤਾਰਾਂ ਅਠਾਰਾਂ ਕਿਲੋ ਦਾ ਜਿੱਥੋਂ ਲਿਆਈ, ਉਹ ਕਹਿੰਦੇ ਸਾਡੀ ਗੱਲ ਵੀ ਕਰਾ ਸਕਦੇ ਆ ਜੇ ਕਿਸੇ ਨੂੰ ਸ਼ੱਕ ਹੋਵੇ।
ਅੱਛਾ, ਕਿੰਨਾ ਕੁ ਦੁੱਧ? ਠੀਕ ਹੈ, ਸਤਾਰਾਂ ਅਠਾਰਾਂ ਕਿਲੋ। ਠੀਕ ਹੈ ਦੋਸਤੋ, ਸਤਾਰਾਂ ਤੋਂ ਅਠਾਰਾਂ ਕਿਲੋ ਮਾਂ ਦਾ ਦੁੱਧ ਹੈ। ਠੀਕ ਹੈ ਜੀ, ਬਾਕੀ ਸਾਫ ਸੁਥਰਾ, ਜਿਹਨੂੰ ਪਸੰਦ ਆਵੇ ਬਾਈ ਨਾਲ ਗੱਲਬਾਤ ਕਰ ਸਕਦੇ ਹੋ। ਠੀਕ ਹੈ ਜੀ, ਤੇ ਰੇਟ ਇਹਦਾ ਕੱਟੇ ਦਾ?
ਇਹ ਤਾਂ ਵੀਰੇ ਕੋਈ ਨਾ, ਜੇ ਕੋਈ ਜ਼ਿਆਦਾ ਸ਼ੌਂਕੀ ਬੰਦਾ ਤਾਂ ਹੀ ਦੇਣਾ, ਨਹੀਂ ਤਾਂ ਆਪਾਂ ਮੇਲਿਆਂ ਤੇ ਚੱਲਾਂਗੇ।
ਠੀਕ।
ਹਾਂਜੀ, ਇਹਦਾ ਹੋ ਜੂ, ਇਹਦਾ ਜਾਇਜ਼ ਹੀ ਹੋਊਗਾ ਵੈਸੇ, ਜ਼ਿਆਦਾ ਨਹੀਂਗਾ, ਜਿੰਨੇ ਦਾ ਜਾਇਜ਼ ਹੀ ਹੋਊਗਾ ਕੰਮ।
ਠੀਕ ਹੈ। ਠੀਕ ਹੈ, ਤੇ ਚਲੋ ਠੀਕ ਹੈ ਬਾਈ ਜੀ।
ਹਾਂਜੀ, ਧੰਨਵਾਦ ਜੀ।